ਆਹ ਦੇਖੋ ਤੁਸੀਂ, ਲੇਵੇ ਦੀ ਬਣਤਰ ਦੇਖੋ, ਐ ਤੁਰਦੀ ਹੈ ਨਾ ਜਮਾ ਐ। ਇਹ ਚੱਕੋ, ਉੱਪਰੋਂ ਭਰਾਵਾ
ਬਹੁਤ ਚੰਗੀ ਗਾਂ ਹੈ, ਇਹ 70,000 ਤੱਕ ਛੱਡ ਦਿਆਂਗੇ।
ਬਥੇਰਾ ਭੱਜ। ਇਹ ਆ ਦੇਖਿਓ, ਇਹ ਦੇਖੋ ਗਾਂ, ਆਹ ਦੋ ਗਾਈਆਂ ਚੱਲੀਆਂ, ਬਾਈ ਲੈ ਕੇ ਗਿਆ ਪਿੰਡ ਰੱਲੇ ਤੋਂ। ਲੋਟ ਆ ਕੰਮ, ਸੋਹਣੀ ਆ ਵਹਿੜ ਤੇਰੀ। ਇਹਦਾ ਫੌਜੀ ਸਾਹਿਬ ਫਿਰ ਕੀ ਰੇਟ ਆ?
ਇਹ ਹਾਂ ਨਾ ਬਈ 82,000 ਦੀ ਦੇ ਦਾਂਗੇ, ਮੁੱਲ 85। 30 ਗਾਈਆਂ ਚੋਂ ਦੋ ਗਾਈਆਂ ਸਿਲੈਕਟ ਕਰੀਆਂ ਮੈਂ, ਹੋ ਸਕਦਾ ਕਿਹੜੀ ਭੇਜ ਦਿੰਦਾ ਉਹਦੇ, ਪਰ ਆਪਦੇ ਫਾਰਮ ਜਾਵੇ, ਜਿਹੜੀ ਤਸੱਲੀ ਹੈ, ਜਿਹੜੇ ਦੋ ਚੰਗੇ ਲੱਗਦੇ ਆ, ਜੋ ਲੈਣੀ ਇੱਕ ਲੈਣੀ ਆ, 10 ਲੈਣੀ ਆ, 5, ਆਪਦਾ ਫਾਰਮ ਜਾ ਕੇ ਲੈ ਕੇ ਜਾਵੇ, ਆਨਲਾਈਨ ਨਾ ਮੰਗਾਵੇ ਮਾਲ ਕੋਲ।
ਸਹੀ ਗੱਲ ਹੈ, ਠੀਕ ਹੈ, ਸਹੀ ਗੱਲ ਹੈ ਬੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ramandeep ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਫਿਰ ਆਪਾਂ ਪਿੰਡ ਦਲੇਲ ਵਾਲੇ ਦੇ ਵਿੱਚ ਪਹੁੰਚੇਂਗੇ ਬਾਈ ਫੌਜੀ ਕੋਲੇ। ਅੱਜ ਆਪਾਂ ਫਿਰ ਤੁਹਾਨੂੰ ਇੱਕ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਦਿਖਾਵਾਂਗੇ। ਬਾਕੀ ਗਾਵਾਂ ਦੀ ਜੇ ਗਿਣਤੀ ਦੀ ਗੱਲ ਕਰੀਏ ਨਾ, ਗਿਣਤੀ ਗਾਵਾਂ ਦੀ ਹੁੰਦੀ ਹੈ ਬਹੁਤ ਜ਼ਿਆਦੇ। ਇੱਕ ਵਾਰ ਤਾਂ ਇਹ ਲੱਗਦਾ ਵੀ ਜਦੋਂ ਅੰਦਰ ਵੜਦੇ ਆ ਫਾਰਮ ਦੇ ਵਿੱਚ ਵੀ ਕੋਈ ਮੰਡੀ ਦੇ ਵਿੱਚ ਆ ਗਏ ਹੁੰਦੇ ਆ। ਗੱਭਣਾਂ ਦੀ ਗੱਲ ਕਰੀਏ, ਸੂਈਆਂ ਦੀ ਗੱਲ ਕਰੀਏ ਹਨਾ, ਹਰ ਇੱਕ ਪ੍ਰਕਾਰ ਦੀ ਤੁਹਾਨੂੰ ਗਾਂ ਮਿਲੂਗੀ। ਇਹ ਫਿਰ ਮੇਨ ਗੱਲ ਕਰੀਏ ਵੀ ਆਪਾਂ ਇੱਕ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਆ ਵੀ ਭਾਈ ਫਲਾਨਾ ਪਿੰਡ ਹੈ ਤੇ ਉੱਥੋਂ ਦੇ ਬੰਦੇ ਵਪਾਰ ਕਰਦੇ ਆ ਤੇ ਵਪਾਰ ਲੈਣ ਦੇ ਵਿੱਚ ਇੰਨੇ ਪਸ਼ੂ ਹੁੰਦੇ ਆ ਹਨਾ। ਹੁਣ ਵੀਡੀਓ ਦੇ ਵਿੱਚ ਮੈਂ ਕੱਲੀ ਕੱਲੀ ਗਾਂ ਦਿਖਾ ਦੂੰ, ਗਿਣ ਤੁਸੀਂ ਆਪੇ ਲਓ 35 ਹੈ ਕਿ 40 ਆ। ਆਹ ਦੇਖ ਲਓ, ਲਾਲ ਕਾਲੀਆਂ ਰੰਗ ਬਰੰਗੀਆਂ ਚਿੱਟੀਆਂ ਹਨਾ ਗਾਵਾਂ ਤੁਹਾਨੂੰ ਮਿਲਣਗੀਆਂ। ਤੇ ਇਧਰਲੇ ਪਾਸੇ ਵੀ ਦੇਖ ਲਓ ਹਨਾ, ਅੰਦਰ ਹਨੇਰਾ ਪੈਂਦਾ ਤੇ ਇੱਕ ਉਹ ਖੜੀ ਆ ਖੂੰਜੇ 'ਚ। ਤੇ ਆਜੋ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ, ਕੀ ਡਿਟੇਲ ਰਹੂਗੀ ਤੇ ਆਪਾਂ ਸਾਰੀ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣੇ ਨੂੰ ਦੇਖਣ ਵਾਲਿਆਂ ਨੂੰ ਨਾਮ ਦੱਸੋਗੇ?
ਨਾਮ ਫੌਜੀ ਪ੍ਰਧਾਨ ਦਲੇਲ ਵਾਲਾ, BPO ਦਲੇਲ ਵਾਲਾ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪੰਜਾਬ।
ਤਹਿਸੀਲ ਬੁਢਲਾਡਾ, ਠੀਕ ਆ।
ਪੰਜਾਬ।
ਫੌਜੀ ਸਾਹਿਬ, ਜਿਵੇਂ ਆਪਾਂ ਗੱਲ ਕਰੀਏ ਹਨਾ, ਆਪਣੇ ਬਾਈ ਜੀ ਵੀ ਅੱਜ ਨਾਲ ਖੜੇ ਨੇ, ਇਹਨਾਂ ਨੇ ਅੱਜ ਆਪਣੇ ਤੋਂ ਦੋ ਗਾਵਾਂ ਖਰੀਦੀਆਂ।
ਹਾਂਜੀ, ਇਹ ਬਾਈ ਪੁਰਾਣੀ ਵੀਡੀਓ ਦੇਖ ਕੇ ਆਏ ਸੀ ਆਪਣੀ, ਇਹਨਾਂ ਨੇ ਰੱਲੇ ਦੇ ਆ ਬਾਈ, ਦੋ ਗਾਈਆਂ ਲੈ ਕੇ ਆਏ, ਇੱਕ ਤਾਂ 2 ਨੰਬਰ ਡੱਬੀ ਵੱਛੀ ਲੈ ਕੇ ਆਏ, 2 ਨੰਬਰ ਵੱਡੀ, ਇਹ ਦੇਖ ਲਓ, ਇਹ ਵੱਛੀ ਲੈ, ਹਾਂ ਇਹਨੇ ਕੱਢਿਆ 40-42 ਕਿਲੋ ਦੁੱਧ, ਇਹ ਕੱਚੀ ਹੈ 10-12 ਦਿਨਾਂ ਦੀ।
ਅੱਛਾ, ਕਿਹੜੀ? ਅੱਛਾ, ਆਹਾ ਬੱਚੀ, ਠੀਕ ਹੈ, 10-12 ਦਿਨਾਂ ਦੀ ਹੈ। ਤੇ ਸੂਆ ਕਿੰਨਵਾਂ ਸੂੰਦੀ ਹੈ ਬਾਈ ਇਹ?
ਸੂਆ ਦੂਜਾ ਬਾਈ, ਦੂਜਾ।
ਦੂਜਾ ਸੂਆ, ਠੀਕ ਆ। ਮੈਂ ਇੱਕ ਗੱਲ ਕਹਿਣਾ ਵੀ ਬਾਈ ਕਹਿੰਦੇ ਨਾ ਵੀ ਰੇਟ ਨਹੀਂ ਦੱਸਣਾ ਵੀ ਕਿੰਨੇ ਦੀ ਲੈ ਕੇ ਗਏ ਅਸੀਂ, ਪਰ ਮੈਂ ਆਖਿਆ ਵੀ ਆਪਾਂ ਦੱਸਣੀ ਆ ਬਾਈ ਤੋਂ ਵੀ, ਤੁਸੀਂ ਨਾ ਬਾਈ ਦਾ ਨੰਬਰ ਵੀ ਮੈਂ ਲੈ ਕੇ ਦੇਊਂਗਾ ਇਹ ਬਾਈ ਜੀ ਦਾ, ਤੇ ਇਹਨਾਂ ਨਾਲ ਵੀ ਗੱਲਬਾਤ ਕਰਵਾਊਂਗਾ।
ਹਾਂਜੀ
ਬਾਕੀ ਬਾਈ ਫੌਜੀ ਜੇ ਗੱਲ ਕਰੀਏ ਜਿਹੜੀ ਆਹ ਵਹਿੜ ਦਿੱਤੀ ਆਪਾਂ ਹਨਾ, ਆਇਓ ਬਾਈ ਮਾੜੇ ਜਿਹੇ ਨੇੜੇ ਆਜੋ।
ਹਾਂਜੀ ਹਾਂਜੀ।
ਕਿੰਨੇ ਦੀ ਮਤਲਬ ਹੁਣ ਤੁਸੀਂ ਖਰੀਦ ਕੀਤੀ ਹੈ?
ਇਹ ਇਹਨਾਂ ਨੂੰ ਬਾਈ ਇੱਕ ਤੀਹ ਦੀ ਦਿੱਤੀ ਆ, ਗਿਫਟ ਦਿੱਤਾ।
ਗਿਫਟ ਹੀ ਦਿੱਤਾ ਹੈ ਹਨਾ, ਹਨਾ ਬਾਈ।
ਜ਼ਿਆਦਾ ਚੰਗੀ ਭੈੜ ਆ ਇਹ, ਲਊ ਘੱਟੋ ਘੱਟ 10-12 ਦਿਨ ਲੈ ਜੂ 40।
ਫੌਜੀ ਸਾਹਿਬ, ਜੇ ਤੁਸੀਂ ਹੁਣ ਵੇਚਣੀ ਹੁੰਦੀ ਕਿੰਨੇ ਦੀ ਵੇਚ ਦਿੰਦੇ?
ਚਲੋ ਉਹ ਤਾਂ ਮਾਲਕ ਨੂੰ ਪਤਾ ਕਿੰਨੇ ਦੀ ਵੇਚਦੇ, 5-7 ਹਜ਼ਾਰ ਹੋਰ ਉੱਤੇ ਉੱਚੀ ਵੇਚਦੇ, ਹੁਣ ਜ਼ਿਮੀਦਾਰ ਕਰਕੇ ਮਾੜਾ ਮੋਟਾ ਕੋਈ ਲੈਸ ਕਰਨੀ ਪਏ।
ਅੱਛਾ, ਲੈਸ ਕਰਤਾ ਹਨਾ, ਠੀਕ ਹੈ।
ਦੁੱਧ 40 ਕਿਲੋ ਚੋਇਆ ਹੋਇਆ, ਹਾਂ ਓਟ ਵਾਲਾ ਕੰਮ ਹੀ ਹੈ ਬਸ, ਚੰਗੀ ਗਾ।
40 ਕਿਲੋ ਚੋਇਆ ਹੈ, ਓਟ ਤੇ ਹੀ ਗਈ ਹੈ ਬਸ ਕਹਿ ਸਕਦੇ ਹਾਂ। ਠੀਕ ਹੈ, ਠੀਕ ਹੈ। ਤੇ ਬਾਈ ਤੁਹਾਨੂੰ ਕਿਵੇਂ ਲੱਗੀ ਤੇ ਇੱਥੇ ਆ ਕੇ ਕਿਵੇਂ ਲੱਗਿਆ ਤੁਹਾਨੂੰ?
ਵਧੀਆ ਲੱਗੀ ਬਈ ਸਾਨੂੰ, ਵਧੀਆ ਲੱਗੀ, ਬਹੁਤ ਵਧੀਆ ਲੱਗਿਆ ਬਾਈ, ਬਹੁਤ ਵਧੀਆ।
ਅੱਛਾ, ਕੋਈ ਲੱਗਿਆ ਕੋਈ ਜਿਵੇਂ ਮੈਂ ਵੀਡੀਓ ਚ ਕਰਵਾਉਣਾ ਹੁੰਦਾ ਕੰਮ ਉਵੇਂ ਹੀ ਹੈ ਕਿ ਕੋਈ ਫਰਕ ਹੈ?
ਹਾਂ, ਬੰਦਿਆਂ ਨੇ ਇੱਜ਼ਤ ਕਰੀ ਆ ਵਧੀਆ। ਹਾਂ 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 ਹਾਂ, ਉਵੇਂ ਉਵੇਂ ਆ ਬਾਈ, ਵਧੀਆ ਲੱਗੀ।
ਇੱਕ ਹੋਰ ਆ ਬਾਈ ਰਮਨ, ਅਸੀਂ ਨਾ ਪਿਛਲਾ ਰਿਕਾਰਡ ਅਗਲੇ ਤੋਂ ਦੇਖ ਲੈਂਦੇ ਆ, ਜਿਵੇਂ ਕਿ ਅਗਲਾ ਦੱਸ ਦਿੰਦਾ।
ਅੱਛਾ,
ਓਟ ਹੁਣ ਸਾਡੇ ਕੋਲ ਬਹੁਤ ਵਪਾਰੀ ਆਉਂਦਾ, ਓਟ ਅਸੀਂ ਘੱਟ ਕਿਉਂ, ਓਟ ਤਾਂ ਸਾਡੇ ਕੋਲ ਗੱਭਣ ਗਾਈਆਂ ਆਉਂਦੀਆਂ, ਕੋਈ ਵੀ ਗਾਂ ਸਾਡੇ ਕੋਲ ਪਿਛਲੇ ਸੂਏ ਚੋਈ ਨਹੀਂ ਹੁੰਦੀ।
ਠੀਕ ਹੈ, ਠੀਕ ਹੈ,
ਜਿਵੇਂ ਹੁਣ ਤੁਸੀਂ ਬਾਈ ਤੋਂ ਗਾਂ ਲੈ ਲਈ, ਬਾਈ ਨੇ ਕਹਿੰਦਾ ਯਾਰ ਪਿਛਲੇ ਸੂਏ ਮੇਰਾ 27 28 ਕਿਲੋ ਚੋਇਆ, ਤੇ ਉਸ ਦਾ ਅਨੁਮਾਨ ਜਲਾ ਕੇ ਮੈਂ ਅਗਲੇ ਨੂੰ ਦੱਸ।
ਠੀਕ ਹੈ, ਅਗਲੇ ਨੂੰ ਦੱਸ ਦਈਦਾ। ਠੀਕ ਹੈ,
ਪਰ ਗਾਈਆਂ ਆਪਣੇ ਕੋਲ ਜਿਹੜੇ 10-15 ਪੀਸ ਨੇ ਵਧੀਆ ਦੁੱਧ ਵਾਲੇ ਪੀਸ।
ਦੁੱਧ ਵਾਲੇ ਪੀਸ।
ਹੁਣ ਜਿਵੇਂ ਆਹ ਗਾਂ ਹੈ, ਇਹ ਗਾਂ ਕੱਢ ਦੂਗੀ 30 32 ਕਿਲੋ ਦੁੱਧ, ਕੱਚੀ ਆ, 10 ਦਿਨਾਂ ਦੀ।
ਚੜਾ ਲਓ, ਚੜਾ ਲਓ ਜੀ। ਅੱਛਾ, ਇਹ ਸੂਆ ਕਿੰਨਵਾਂ ਬਾਈ?
ਇਹ ਸੂਆ ਦੂਜਾ ਬਾਈ।
ਦੂਜਾ ਸੂਆ।
ਹਾਂਜੀ, 30 ਇਹ ਦੇਣਾ ਹਜੇ ਘੱਟੋ ਘੱਟ ਇਹ ਲੇਵੇ ਹਿਸਾਬ ਨਾਲ 8 7-8 ਦਿਨ ਆਰਾਮ ਨਾਲ ਲੈ ਜੂ, 10 ਦਿਨ ਵੀ ਲੈ ਸਕਦਾ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਲੈ ਜੂਗੀ ਫੌਜੀ ਸਾਹਿਬ? ਲੈ ਜੂਗੀ। ਕੀ ਰੇਟ ਰਹੂ ਇਹਦਾ?
ਇਹ ਦੇ ਦਾਂਗੇ ਬਾਈ 1.10 ਦੀ। ਹਾਂ ਨਾ,
ਇੱਕ ਦਸ ਦੀ। ਤੇ ਦੁੱਧ ਕਿੰਨਾ ਪਾ ਦੂਗੀ?
ਦੁੱਧ 30 ਦੇ ਆਸ ਪਾਸ ਪਾ ਦੂ, 30 ਦੇ ਆਸ ਪਾਸ ਕੱਢ ਦੂਗੀ।
ਠੀਕ ਹੈ, 30 ਕਿਲੋ ਦੇ ਆਸ-ਪਾਸ ਦੁੱਧ ਪਾ ਦੂ ਬਾਈ ਦਾ ਕਹਿਣਾ ਹੈਗਾ। ਨਾਗ ਆਪਾਂ,
ਜ਼ਿਆਦੇ ਚੰਗੀ ਗਾਂ ਹੈ।
ਹਾਂ, ਨਾਗ ਆਪਾਂ ਕੋਈ ਦੋ ਚਾਰ ਹੀ ਦਿਖਾਵਾਂਗੇ ਤੋਰ ਕੇ।
ਦੇਖ ਜਾਗੂ ਕਿਹੜਾ ਉਰੇ ਆ ਜਾਓ।
ਇਹ ਆ ਦੇਖਿਓ, ਇਹ ਦੇਖੋ ਗਾਂ ਦੀ ਝੋਲੀ ਝਾਲੀ ਦੇਖੋ ਹਨਾ ਕਿੱਡੀ ਚੰਗੀ ਹੈਗੀ। ਤੇ ਅੰਦਰ ਆਪਾਂ ਤੋਰ ਕੇ ਦਿਖਾਉਣੇ ਹੈਗੇ। ਬਾਕੀ ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈ।
ਲੈਗ ਸਕੋਰ, ਫੇਸ ਕੁਆਲਿਟੀ ਸਾਰੀ ਚੀਜ਼ ਚੰਗੀ ਹੈ ਇਹਦੀ।
ਹਾਂ, ਨਹੀਂ ਰੰਗਬਾਜ਼ ਵੀ ਬਹੁਤ ਚੰਗਾ ਹੈਗਾ। ਆ ਜਾਓ। ਬਾਕੀ ਬਈ ਮੈਂ ਤੁਹਾਨੂੰ ਦੱਸਦਾ ਗੱਲ, ਵੀਡੀਓ ਵਾਲੇ ਨੇ ਵੀਡੀਓ ਬਣਾਉਣੀ ਹੁੰਦੀ ਹੈ ਹਨਾ, ਤੇ ਪਸ਼ੂ ਜਿਹਦੇ ਕੋਲੇ ਉਹਨੇ ਦਿਖਾਉਣੇ ਹੀ ਹੁੰਦੇ ਆ। ਆਪਦੀ ਫਾਰਮ ਦੇ ਉੱਤੇ ਆ ਕੇ ਨਾ ਵਿਜ਼ਿਟ ਜ਼ਰੂਰ ਕਰਿਆ ਕਰੋ।
ਬਾਕੀ ਬਾਈ ਆਪਣੇ ਕੋਲ 30 32 ਗਾਈਆਂ ਹਰ ਹਫਤੇ ਅਵੇਲੇਬਲ ਹੁੰਦੀਆਂ। ਤੇ ਜਿੰਨੇ ਕੁ ਵੀਡੀਓ ਦੇਖਦੇ ਬਾਈ, ਇੱਕ ਮੇਰੀ ਬੇਨਤੀ ਹੈ ਵੀ ਸਾਡੇ ਕੋਲ ਮਾਲ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ 3 ਦਿਨ ਪੂਰਾ ਮਾਲ ਹੁੰਦਾ ਹੈ।
ਠੀਕ ਹੈ, ਬਸ ਮੰਡੀ ਵਾਲਾ ਕੰਮ ਹੀ ਹੁੰਦਾ।
ਸੋਮ, ਮੰਗਲ, ਬੁੱਧ 3 ਦਿਨ ਸਾਡੇ ਕੋਲ ਘੱਟ ਹੁੰਦਾ, ਸੰਡੇ ਨੂੰ ਨਹੀਂ ਹੁੰਦਾ।
ਠੀਕ ਆ। ਇਹ ਇੱਕ ਗੱਲ ਹੋਰ ਆ ਫੌਜੀ ਸਾਹਿਬ,
ਜੇ ਕਿਸੇ ਬਾਹਰਲੇ ਗਾਹਕ ਨੇ ਜਾਂ ਸਾਡੀ ਵੀਡੀਓ ਦੇਖ ਕੇ ਆਉਣਾ ਤਾਂ ਵੀਰਵਾਰ, ਸ਼ੁੱਕਰ, ਸ਼ਨੀ 3 ਦਿਨ ਆ ਸਕਦਾ।
ਇਹ ਇੱਕ ਮਿੰਟ, ਮੈਂ ਵੀਡੀਓ ਬੰਦ ਨਹੀਂ ਕਰਦਾ, ਮੈਂ ਬੰਦੇ ਦੀ ਗਾਂ ਦਿਖਾਇਆ ਮੈਂ ਜਿਹੜੀ ਉਹ ਲੈ ਕੇ ਗਏ। ਖੜ ਜਾ ਕਰ। ਇਹ ਆਹ ਦੇਖ ਲਓ ਮਿੱਤਰੋ ਹਨਾ, ਆਹ ਦੋ ਗਾਈਆਂ ਚੱਲੀਆਂ ਬਾਈ ਲੈ ਕੇ ਗਏ ਆ ਪਿੰਡ ਰੱਲੇ ਤੋਂ, ਤੇ ਬਹੁਤ ਚੰਗੇ। ਮਤਲਬ ਜਿਹੜੀ ਗੱਲ ਆ ਨਾ, ਮੈਂ ਤੁਹਾਨੂੰ ਇੱਕ ਗੱਲ ਇਹ ਕਹਿਣੀ ਚਾਹੁੰਦਾ ਗਾ ਵੀ ਬੰਦਿਆਂ ਦਾ ਮਨ ਪੂਰਾ ਲੱਗਿਆ ਇੱਥੇ ਆ ਕੇ, ਐਂ ਨਹੀਂ ਹੈਗਾ ਵੀ ਕਿਸੇ ਰੇਟ ਰੂਟ ਦਾ ਕੋਈ ਫਰਕ ਰਹਿ ਗਿਆ ਹੋਵੇ।
ਗਾਈਆਂ ਤੋਂ ਉੱਪਰ
ਤੇ ਫੌਜੀ ਸਾਹਿਬ ਆ ਜਾਓ ਕਰਾਂ।
ਇੱਕ
ਬਾਕੀ ਇੱਕ ਵਾਰੀ ਮੈਨੂੰ ਆਹ ਗਾਂ ਦੀ ਜਾਣਕਾਰੀ ਦਿਓਗੇ?
ਇਹ ਦੂਜਾ ਸੂਆ ਹੈ, 30 27 28 ਕਿਲੋ ਇਹ ਵੀ ਦੇ ਦੁੱਧ, ਬਰੀਡ ਵਾਲੀ ਗਾਂ ਹੈ।
ਅੱਛਾ, ਠੀਕ ਹੈ।
ਤੋਰੀ ਦੱਸ ਕੱਚੀ ਹੈ, 10 ਕੁ ਦਿਨਾਂ ਦੀ, 10 ਲਾ ਲਓ, ਹਫ਼ਤਾ ਲਾ ਲਓ, ਹਫ਼ਤੇ ਦੇ ਅੰਦਰ ਬੱਚਾ ਦੇ ਦੂਗੀ।
ਅੱਛਾ, ਬਰੀਡ ਵਾਲੀ ਆ ਉਹ ਤਾਂ ਬਹੁਤ ਠੀਕ ਆ।
ਬਰੀਡ ਵਾਲੀ ਗਾਂ ਹੈ, ਦੁੱਧ 27 27 28 ਕਿਲੋ ਆਰਾਮ ਨਾਲ ਦੇ ਦੂ,
ਦੇਖ ਲਓ ਦੋਸਤੋ ਹਨਾ, ਇਹ ਆਹ ਦੇਖੋ ਤੁਸੀਂ ਲੇਵੇ ਦੀ ਬਣਤਰ ਦੇਖੋ, ਐ ਤੁਰਦੀ ਹੈ ਨਾ ਜਮਾ, ਐ ਪੂਰੀ ਜਵਾਨੀ ਵਾਲੀ ਵਹਿੜ ਹੈ।
ਜ਼ਿਆਦਾ ਚੰਗੀ ਗਾਂ ਹੈ। ਹਾਂ ਜੀ ਹਾਂ,
ਇਹ ਆਹ ਦੇਖ ਲਓ ਹੁਣ, ਇਹ ਕਰਮ ਵਾਲੀ ਨੇ ਫੌਜੀ ਸਾਹਿਬ ਤੁਹਾਡਾ ਫਾਰਮ ਵੀ ਨਵਾਂ ਪਵਾ ਦੇਣਾ ਇੱਕ ਦਿਨ।
ਇਹਦਾ ਇੱਧਰ ਨੂੰ ਤੋਰ ਨਾਲ ਬਹੁਤ ਬਹੁਤ ਚੰਗੀ ਬਰੀਡ ਵਾਲੀ ਗਾਂ ਹੈ। ਆਪਣੇ ਕੋਲ ਤਕਰੀਬਨ 20 ਕੁ ਗਾਈਆਂ ਇਹੋ ਜਿਹੀਆਂ ਜਿਹੜੀਆਂ 20 ਤੋਂ ਉੱਪਰ 30 ਦੇ ਆਸ-ਪਾਸ ਦੁੱਧ ਦੇ ਦੇਣਗੀਆਂ।
ਹਾਂ, ਨਹੀਂ ਠੀਕ ਹੈ,
ਬਾਕੀ ਜਿਵੇਂ ਸਿੰਗ ਵਾਲੀ ਵੱਛੀ ਬਰੀਡ ਵਾਲੀ ਹੈ, ਤੇ 15 ਕੁ ਗਾਈਆਂ ਆਪਣੇ ਕੋਲ 15 ਤੋਂ ਲੈ ਕੇ 20 ਤੱਕ ਨਾਰਮਲ ਰੇਂਜ ਦੀਆਂ ਨੇ, ਉਹ ਲਾ ਲਓ।
ਹਾਂ, ਅੱਛਾ,
ਇਹ ਵੱਛੀ ਦੇਖੋ, ਸਿੰਗ ਤਾਂ ਹੈਗੇ ਜ਼ਰੂਰ, ਪਰ ਬਰੀਡਡ ਹੈ, ਦੁੱਧ ਦੇ ਦੂਗੀ 27 28 ਕਿਲੋ ਆਰਾਮ ਨਾਲ ਦੇ ਦੂ।
ਠੀਕ ਹੈ, ਠੀਕ ਹੈ। ਪਹਿਲਾ ਸੂਆ ਹੀ ਸੂਣਾ ਨਾ?
ਹਾਂ, ਪਹਿਲਾ ਸੂਆ, ਚਾਰ ਦੰਦ ਹੈ, ਪਹਿਲਾ ਸੂਆ ਹੈ, ਘੱਟੋ ਘੱਟ ਵੀ 10 ਦਿਨ ਵੱਛੀ ਲੈ ਜਾਊਗਾ।
ਠੀਕ ਹੈ, ਤੋਰੀ ਕਰਾਂ ਮੁੰਡਿਆ। ਹਾਂ, ਠੀਕ ਹੈ, ਮੋੜ ਲਾ ਮੋੜ ਲਾ ਮੋੜ ਲਾ ਤਾਊ।
ਦੁੱਧ 30 ਦੇ ਆਸ-ਪਾਸ 27 28 ਫੀਡ ਤੇ ਕੱਢਣਾ ਹੋਵੇ, ਚੰਗੀ ਫੀਡ ਆਦੀ ਬਣਾ ਕੇ ਤਾਂ 30 ਦੇ ਲਵੇ ਬੰਦਾ ਫਾਰਮ ਵਾਲਾ ਕੱਢ ਸਕਦਾ।
ਇਹ ਹਾਂ
ਜੇ ਹੁਣ ਦੇਸੀ ਜ਼ਿਮੀਦਾਰ ਆਪ ਘਰੇ ਚੋ ਕੇ ਨਾਰਮਲ ਜੀ ਸੇਵਾ ਨਾਲ 20 22 25 ਕਿਲੋ ਤੱਕ ਕੱਢ ਸਕਦਾ।
ਕੱਢ ਸਕਦਾ। ਕੱਢ ਸਕਦਾ ਹਨਾ। ਤੇ ਇਹਦਾ ਹਾਂ ਨਾ ਰੇਟ ਫਿਰ?
ਇਹ ਦੇ ਦਾਂਗੇ ਬਈ ਆਪਾਂ ਹਾਂ ਨਾ 1.5 ਦੀ ਦੇ ਦਾਂਗੇ।
1.5 ਦੀ। ਵੈਰੀ ਗੁੱਡ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜੇ ਰੇਟ ਹੈ ਜਿਹੜੇ, ਇੱਕ ਗੱਲ ਹੋਰ ਆ, ਉਹ ਪਹਿਲਾਂ ਬੰਦਾ ਜਿਹੜਾ ਕਹਿੰਦਾ ਸੀ ਯਾਰ ਰੇਟ 1.15 ਕੀਤਾ ਦੂਜੀ ਦਾ, ਮੈਂ ਕਿਹਾ ਮਿਲੂ ਵੀ 1.15 ਹੀ।
ਹਾਂ, ਇੱਕ ਆਹ ਚਿੱਟੀ ਵੱਛੀ ਆ ਬਈ ਰਮਣ, ਇਹਦੇ ਪਏ ਆ 10 ਦਿਨ ਹਜੇ।
ਹਾਂ ਹਾਂ, ਇਹ ਫੌਜੀ ਇੱਕ ਗੱਲ ਦੱਸਾਂ ਤੈਨੂੰ, ਆ ਨੇੜੇ ਹੋਈ ਮਾੜਾ ਜਿਹਾ, ਆਹ ਤੇਰੇ ਨਾਲ ਹੀ ਰਲ ਗਈ ਜਮਾ।
ਹਾਂਜੀ, ਮੇਰੇ ਨਾਲ ਤਾਂ ਰਲ ਗਈ ਬਈ, ਪੀਸ ਵੀ ਦੁੱਧ ਵਾਲਾ ਹੈ ਹਜੇ, ਘੱਟੋ ਘੱਟ ਵੀ 10 ਦਿਨ ਕੱਚੀ ਹੈ, ਬਣੂਗੀ ਬਹੁਤ ਦੁੱਧ, 22 23 ਕਿਲੋ ਆਰਾਮ ਨਾਲ ਕੱਢ ਦੂਗੀ।
ਹੈਂ? ਅੱਛਾ ਅੱਛਾ ਅੱਛਾ, ਠੀਕ ਹੈ ਗੱਲ ਤੇਰੀ। ਨਹੀਂ ਮੈਂ ਤੈਨੂੰ ਦੱਸਾਂ ਫੌਜੀਗਾ, ਮੈਂ ਤੇਰੀ ਹਾਂ ਚ ਹਾਂ ਜਮਾ ਮਲਾਈ ਜਾਣਾ, ਜਿੱਥੇ ਤੂੰ ਗਲਤ ਹੋਏਗਾ ਨਾ ਮੈਂ ਉੱਥੇ ਕਹਿ ਦੂੰ ਤੈਨੂੰ।
ਵਧੀਆ ਜਾਨਵਰ ਹੈ।
ਹੁਣ ਦੇਖ ਗੱਲ ਸੁਣ ਮੇਰੀ, ਆ ਇਹੋ ਜਿਹੇ ਰੇਟ ਵੀ ਨਹੀਂ ਕਿਸੇ ਫਾਰਮ ਦੇ ਉੱਤੇ ਮਿਲਣੇ।
ਨਹੀਂ ਨਹੀਂ, ਜ਼ਿਆਦਾ ਗਲਤ ਆਪਾਂ ਬਈ ਕਰਨਾ ਨਹੀਂ। ਜੇ ਕੋਈ ਆਉਂਦਾ ਜ਼ਿਮੀਦਾਰ ਸਿੱਧਾ ਆਉਂਦਾ ਆਪਣੇ ਫਾਰਮ 'ਚੋਂ ਗਾਈਆਂ ਲਿਜਾ ਸਕਦਾ।
ਠੀਕ ਹੈ,
ਕੋਈ ਜ਼ਿਆਦਾ ਆਏ ਉਹ ਨਹੀਂ ਹੈਗਾ ਵੀ ਲੱਖ ਮੰਗ ਕੇ 80 ਦੀ,
ਆ ਜਾ ਬਾਹਰ, ਬਾਹਰ ਆ ਜਾ ਬਾਹਰ।
ਜਿੰਨਾ ਕੁ ਰੇਟ ਹੈ ਸਾਵਾਂ ਰੇਟ ਵੱਛੀ ਦੀ। ਤੁਸੀਂ ਨਾ ਇੱਧਰ ਲੰਬੀ ਤੋਰ ਕੇ ਵੀਡੀਓ ਬਣਾ ਕੇ ਦੇਖ, ਵਧੀਆ ਵੱਛੀ ਹੈ,
ਆਏ ਹਾਏ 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 ਹਾਏ, ਥਾਂ ਘੱਟ ਆ ਓਏ, ਅਸੀਂ ਤਾਂ ਵੀਡੀਓ ਬਣਾਉਣ ਵਾਲੀ ਕੱਢ ਦਈਏ ਕਰਦਾ।
30 ਕਿਲੋ ਆਰਾਮ ਨਾਲ ਦੁੱਧ ਦੇਈ ਜਾਓ।
ਹਾਂ ਨਹੀਂ ਲੋਟ ਆ ਕੰਮ, ਸੋਹਣੀ ਆ ਬਹਿੜ ਤੇਰੀ। ਇਹਦਾ ਫੌਜੀ ਸਾਹਿਬ ਫਿਰ ਕੀ ਰੇਟ ਆ?
ਇਹ ਹਾਂ ਨਾ ਬਈ 82,000 ਦੀ ਦੇ ਦਾਂਗੇ, ਮੁੱਲ 85 ਹੈ, 2-3 ਹਜ਼ਾਰ ਗਾਹਕ ਦਾ ਮਾਨਤਾਨ ਕਰ।
ਹਾਂ ਠੀਕ ਆ, ਵੈਰੀ ਗੁੱਡ ਸਰ, ਬਹੁਤ ਬਹੁਤ ਧੰਨਵਾਦ ਤੇਰਾ। ਇਹੋ ਜਿਹੇ ਰੇਟ ਗਾਹਾਂ ਨਾ। ਮੈਂ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਇਹ ਭਾਈ ਜਿਹੜੀ ਵੀਡੀਓ ਦੇਖਦੇ ਨਾ ਘਰੇ ਪਿੰਡਾਂ ਦੇ ਵਿੱਚ ਲੋਕ, ਫਿਰ ਮਾਲ ਵੀ ਤੇਜ਼ ਹੋ ਜਾਂਦਾ, ਤੁਸੀਂ ਰੇਟ ਤਾਂ ਕਰ ਲਿਆ ਕਰੋ।
ਹਾਂਜੀ, ਨਹੀਂ ਰੇਟ ਬਾਹਲਾ ਬਾਈ, ਬਾਹਲਾ ਰੇਟ ਫਿਰ ਅਗਲਾ ਵੀ ਢਿੱਡ ਬੰਨ ਕੇ ਪੈਸੇ ਲਾਉਂਦਾ ਯਾਰ, ਬਾਹਲਾ ਰੇਟ ਕਰਨ ਦਾ ਜੀ।
ਅੱਜ ਕੀਤੇ ਪਰਤ ਜਾਵਾਂ ਨਹੀਂ ਫਾਇਦਾ ਹਨਾ,
ਹਾਂ, ਸਾਵਾਂ ਰੇਟ ਜ਼ਿਆਦਾ ਠੱਗਾ ਠੋਰੀ ਵਾਲਾ ਕੰਮ ਬਾਹਲਾ ਚਿਰ ਨਹੀਂ ਚੱਲਦਾ।
ਨਹੀਂ ਚੱਲਦਾ, ਨਹੀਂ ਗੱਲ ਪੱਕੀ ਹੈ।
ਇੱਕ ਆ ਗੱਲ।
ਦੇਖੋ ਮੈਂ ਇਹ ਤੁਹਾਨੂੰ ਦੱਸਦਾ ਗੱਲ ਭਾਈ, ਬੇਝਿਜਕ ਹੋ ਕੇ ਨਾ ਆਪਣਾ ਨਾਂ ਲੈ ਕੇ ਵੀ ਫਾਰਮ ਦੇ ਉੱਤੇ ਭਾਈ ਅਸੀਂ ਫਲਾਨੇ ਬੰਦੇ ਦੀ ਵੀਡੀਓ ਦੇਖੀ ਹੈ ਤੇ ਉੱਥੇ ਵੀਡੀਓ ਦੇ ਵਿੱਚ ਤੁਸੀਂ ਆਏ ਬੋਲੇ ਸੀਗੇ ਹਨਾ।
ਇਹ ਦੂਜਾ ਸੂਆ ਰਮਣ।
ਇੱਕ ਦੂਜਾ ਸੂਆ ਲੈ ਜਾ ਬਈ, ਲੈ ਜਾ ਕਰ।
ਹਾਂ, ਇਹ ਵੀ 22 23 ਕਿਲੋ ਕੱਢ ਦੁੱਧ ਵੱਛੀ, ਬਰੀਡ ਵਾਲੀ ਵੱਛੀ ਹੈ, ਕੱਚੀ ਆ ਹਜੇ ਹਫ਼ਤੇ 10 ਦਿਨਾਂ ਦੀ।
ਲੈ ਇਹ ਆ ਜਾ, ਮੋੜ ਲਾ ਮੋੜ ਲਾ, ਇੱਥੇ ਹੀ ਮੋੜ ਲਾ ਬਸ। ਇਹ ਥਣਾ ਥੁਣਾ ਦੀਆਂ ਜਮਾ ਓਕੇ ਹੈ।
ਥਣਾਂ ਦੇ ਬਈ ਜਮਾ ਅਗਲਾ ਜਿਹੜਾ ਉਹ ਤਸੱਲੀ ਕਰਾ ਕੇ ਦੇਵਾਂਗੇ, ਥਣ ਖਿਚਵਾ ਕੇ ਨਿਆਣਾ ਪਾ ਕੇ ਤੇ ਸਾਰੀ ਤਸੱਲੀ ਕਰਾ ਕੇ ਦੇ।
ਅੱਛਾ ਠੀਕ ਹੈ, ਤਸੱਲੀ ਕਰਾ ਕੇ।
ਹਾਂ,
ਫੌਜੀ ਸਾਹਿਬ ਫਿਰ ਮੈਨੂੰ ਇੱਕ ਗੱਲ ਦੱਸੋ ਵੀ ਇਹ ਕਿੰਨਾ ਕੁ ਦੁੱਧ ਦੱਸਿਆ ਇਹਦਾ ਪਾ ਜੂਗੀ?
ਦੁੱਧ ਇਹ ਬਾਈ ਜ਼ਿਆਦਾ ਮੈਂ ਵੀ ਵੀਡੀਓ 'ਚ ਫਿਰ ਲੋਕ ਗਲਤ ਕਮੈਂਟ ਕਰਦੇ ਆ, 24 25 ਕਿਲੋ ਆਰਾਮ ਨਾਲ ਦੇ ਦੂ ਫੀਡ ਨਾਲ, 25 ਕਿਲੋ 30 ਦੇ ਸਕਦੇ ਆਪਾਂ, 22 23 ਕਿਲੋ ਕਹਾਂਗੇ, ਜ਼ਿਆਦਾ ਕਹਿਣ ਦਾ ਵੀ ਕੀ ਫਾਇਦਾ।
ਬੇਲ ਬੂਲ ਬਹੁਤ ਠੀਕ ਹੈ ਗੱਲ ਤੇਰੀ, ਨਹੀਂ ਫਾਇਦਾ ਨਹੀਂ ਹੈਗਾ। ਮੈਨੂੰ ਇੱਕ ਗੱਲ ਹੋਰ ਹੈ, ਸੋਨੂੰ ਦੇਖ ਤੁਹਾਡਾ ਮਾਲ ਤਾਂ ਉਹੀ ਪ੍ਰਮਾਤਮਾ ਦੀ ਕਿਰਪਾ ਊਂ ਵਿਕੀ ਜਾਂਦਾ।
ਹਾਂਜੀ, ਸਾਡਾ ਮਾਲ ਤਾਂ ਘਰੇ ਉਹੀ ਵਿਕੀ ਜਾਂਦਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਨਾ ਦੂਰ ਦੂਰ ਤੱਕ ਨਾ ਹੋ ਜਾਂਦਾ ਜਾਂ ਵੀ ਬਾਈ ਕੋਲ ਗਾਈਆਂ ਵੇਚਦਾ ਜਾਂ ਹੈਗਾ, ਇੰਨਾ ਕੁ ਹੋ ਜਾਂਦਾ।
ਅੱਛਾ ਗੱਲ ਨਹੀਂ, ਗੱਲ ਤੇਰੀ
ਸਾਨੂੰ ਕੋਈ ਬਾਲ ਵੀਡੀਓ ਦੇ ਵਿੱਚ ਦਾ ਕੋਈ ਇੰਨਾ ਉਹ ਵੀ ਹੈ ਨਹੀਂ ਸ਼ੌਂਕ ਹੈ, ਤਾਂ ਬਸ ਸ਼ੌਂਕ ਵਜੋਂ ਬਣਾ ਲੈਂਦੇ ਵੀਡੀਓ।
ਸ਼ੌਂਕ ਵਜੇ ਬਣਾ ਲੈਂਦੇ ਆ ਹਨਾ।
ਹਾਂਜੀ
ਮਤਲਬ ਮੈਂ ਇਹ ਗੱਲ ਕਹਿਣਾ ਵੀ ਜੇ ਕੋਈ ਵਾਰੀ ਹੁੰਦਾ ਹਨਾ ਵੀ ਕਹਿ ਦਿੰਦੇ ਯਾਰ ਫਲਾਣੇ ਥਾਂ ਵੀਡੀਓ ਬਣਾਈ ਸੀ, ਮੈਂ ਕਹਿ ਦਿੰਦਾ ਵੀ ਭਾਈ ਉਹਨਾਂ ਕੋਲੇ ਤਾਂ ਗਾਹਕ ਹੈਗਾ, ਠੀਕ ਹੈ, ਇਹ ਤਾਂ ਇੱਕ ਸਿਰਫ ਮਤਲਬ ਚਿਹਰਾ ਦਿਖਾਉਣਾ ਹਨਾ।
ਹਾਂ ਜੀ ਹਾਂ।
ਤੇ ਬਾਕੀ ਭਾਈ ਤੂੰ ਤਾਂ ਊਂ ਵੀ ਜੇ ਗੱਲ ਕਰੀਏ ਮੰਡੀ ਦਾ ਪ੍ਰਧਾਨ ਆ, ਚਿਹਰਾ ਤਾਂ ਤੇਰਾ ਵੈਸੇ ਵੀ ਬਣਿਆ ਹੋਇਆ ਹੈਗਾ ਹਨਾ। ਤੇ ਫੌਜੀ ਸਾਹਿਬ ਇੱਕ ਜਿਹੜੀ ਬਹਿੜ ਖੜੀ ਹੈ ਇਦੂ ਤੀਜੇ ਨੰਬਰ ਤੇ, ਦੂਜੇ ਨੰਬਰ ਤੇ ਉਹ ਖੜੀ।
ਹਾਂਜੀ ਹਾਂਜੀ, ਇਹ ਪਹਿਲਣ ਵੱਛੀ ਆ।
ਇਹ ਆ ਉਹ ਸਾਹਮਣੇ ਪਹਿਲਣ ਵੱਛੀ ਹੈ।
ਹਾਂਜੀ,
ਠੀਕ ਆ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ 10 ਕੁ ਦਿਨ ਲੈ ਜੂ ਬਾਈ ਇਹ। ਉਹ ਚੰਗੀ ਹੈ, ਚੰਗੀ ਜਾਨਦਾਰ ਵਧੀਆ। ਇਹ ਥੋੜੀ ਜਿਹੀ ਬਾਹਰਲੇ ਆਪਣੇ ਜ਼ਿਮੀਂਦਾਰਾਂ ਦੀ ਘੱਟ ਆ, ਬਾਹਰ ਜਿਵੇਂ ਮਹਾਰਾਸ਼ਟਰ ਗੁਜਰਾਤ ਉਹਨਾਂ ਵਾਲੀ ਵੱਧ ਹੈ।
ਅੱਛਾ, ਆਪਣੇ ਜ਼ਿਮੀਂਦਾਰਾਂ ਵਾਲੀ ਘੱਟ ਹੈ।
ਹਾਂ, ਪਹਿਲਾਂ ਆਪਣੇ ਜ਼ਿਮੀਂਦਾਰ ਫਿਰ ਦੂਜਾ ਸੂਆ ਥਣ ਥੁਣ ਚੰਗਾ ਭਾਲਦੇ ਨਾ।
ਅੱਛਾ ਅੱਛਾ, ਠੀਕ ਹੈ।
ਹਾਂ,
ਇਹ ਕਿੰਨੇ ਕੁ ਰੇਟ ਦੀ ਹੈ ਵੀ?
ਇਹ ਦੇ ਦਾਂਗੇ 75 ਦੀ ਬਾਈ।
75 ਦੀ। ਤੇ ਇਹ ਥਣ ਥੁਣ ਹਨਾ ਲੈ
ਥਾਣਾ ਥੁਣ ਤਾਂ ਵਧੀਆ ਬਾਈ। ਉਹ
ਉਹ ਮਤਲਬ ਜ਼ਿਮੀਂਦਾਰਾਂ ਦਾ ਕਿਹਦੀ।
ਆਪਣੇ ਜ਼ਿਮੀਂਦਾਰ ਥੋੜਾ ਛੋਟਾ ਮੰਨਦੇ ਆ, ਆਪਣੇ ਜ਼ਿਆਦਾ ਮੋਟਾ ਥਣ ਠੰਡੀ ਲੈ ਕੇ ਰਾਜੀ, ਪਹਿਲਾਂ ਘੱਟ ਲੈ ਕੇ ਰਾਜੀ ਆਪਣੇ ਥੋੜੀ।
ਅੱਛਾ ਅੱਛਾ, ਨਹੀਂ ਲੈ ਠੀਕ ਹੈ ਗੱਲ, ਫਿਰ ਰਹਿਣ ਦੇ ਬਸ। ਇਹਨੂੰ ਆਪਾਂ ਦਿਖਾਉਂਦੇ ਵੀ ਹੈ ਨਹੀਂ।
ਇਹ ਇੱਕ ਉਹ ਕਾਲੀ ਵੱਛੀ ਦੇਖ ਰਿਹਾ ਹੁਣ, ਦੁੱਧ ਦੇ 20-22 ਕਿਲੋ, ਪਰਲੀ ਕੱਢ ਦੇ।
ਅੱਛਾ, ਕੱਢੀ ਕਰਾਂ ਤਾਇਆ, ਕੱਢੀ ਕਰਾਂ ਇਹਨੂੰ, ਕੱਢ ਕਰਾਂ ਬਾਹਰ।
ਠੰਡੀ ਆਉ ਜਿਵੇਂ ਮਰਜੀ। ਆਪਣੀ ਸਾਰੀਆਂ ਗਾਵਾਂ ਐ ਨਹੀਂ ਹੈਗੇ ਕੋਈ ਵੀ ਲੱਤ ਮਾਰ ਜੂ, ਠੰਡੀਆਂ ਹੋਣਗੀਆਂ।
ਹੂੰ
ਬਰੀਡ, ਲੈਗ ਸਕੋਰ, ਸਾਰਾ ਕੁਝ, ਫੇਸ ਕੁਆਲਿਟੀ ਵਾਲੀ ਜਿਵੇਂ ਵੀ ਚੰਗੀ ਗਾਂ ਹੋਊ ਜਿਹੜੀ ਆਪਾਂ ਕਿਉਂ ਕਿੱਤਾ ਕਰਦੇ ਨੂੰ ਬਹੁਤ ਚਿਰ ਹੋ ਗਿਆ ਬਾਈ ਯਾਰ, ਇੰਨੀ ਨੌਲੇਜ ਤਾਂ ਫਿਰ ਆਪਾਂ ਮਾੜਾ ਜਾਨਵਰ ਹੀ ਲੈਂਦੇ।
ਹੂੰ ਠੀਕ ਹੈ ਗੱਲ ਤੇਰੀ। ਮੈਨੂੰ ਨਹੀਂ ਸਹੀ ਗੱਲ ਆ। ਆ ਦੇਖਿਓ, ਮੈਂ ਮਾੜਾ ਜਿਹਾ ਕਰਦਾ ਨੇੜੇ ਜੇ, ਇਹ ਮੋੜ ਲਾ ਕਰਾਂ ਇੱਥੋਂ ਦਾ ਬਸ, ਗਾਹਾਂ ਦਾ ਲਿਜਾਈ ਨਾ, ਹਨੇਰਾ ਬਾਹਲਾ ਉੱਥੇ ਤਾਂ।
ਜਿੰਨੀਆਂ ਗਾਈਆਂ ਤੈਨੂੰ ਫੇਸ ਦਿਖਾਇਆ ਇੱਧਰ ਦੇਖ, ਫੇਸ ਨਾ ਸਾਰੀਆਂ ਗਾਈਆਂ ਦੇ ਫੇਸ ਕੁਆਲਿਟੀ ਸਾਰੀਆਂ ਦੇ ਵਧੀਆ।
ਇਹ
ਐ ਨਹੀਂ ਹੈਗੇ ਵੀ ਫੇਸ ਕਰਨੀ ਹੋ ਜਾਂ ਲੈਗ ਸਕੋਰ ਕਰਨੀ ਹੋ, ਕਿਸੇ ਤੋਰ ਨਾ ਚੰਗੀ ਹੋਊ ਜਾਂ ਫੇਸ ਨਾ ਚੰਗੇ ਹੋਊ।
ਨਹੀਂ ਠੀਕ ਹੈ ਗੱਲ ਤੇਰੀ।
ਸਾਰੀਆਂ ਬੜਾ
ਇਹ ਆ ਦੇਖਿਓ ਇੱਕ ਮਿੰਟ।
ਹਜੇ ਗਾਂ ਘੱਟੋ ਘੱਟ ਵੀਰੇ ਇਹ ਹਫਤਾ ਲੈ ਜੂਗੀ। ਹਜੇ ਤਾਂ ਰੁਪਈਏ ਚੋਂ ਜੇ ਠੈਨੀ ਕੁ ਲਾਇਆ, ਹਜੇ ਇੰਨਾ ਹੋਰ ਲਾਉਣਾ ਪੈਣਾ।
ਅੱਛਾ, ਲਾਉਣਾ ਹੈ ਤਾਂ ਕੱਚੀਆਂ ਨੇ ਬਹਿਣਾ ਯਾਰ ਸਾਰੀਆਂ ਦੀ ਸਾਰੀਆਂ।
ਕੱਚੀਆਂ ਹਜੇ 10 ਬਾਈ ਜਾਂਦੀਆਂ ਬਾਹਰ ਕੱਚੀਆਂ 10-15 ਦਿਨ।
ਇੱਕ ਫੌਜੀ ਸਾਹਿਬ ਮੈਨੂੰ ਇੱਕ ਓਹੋ ਬਹਿ ਗਈ ਹਨਾ, ਆ ਜਿਹੜੀ ਜੇਰ ਚੱਲ ਪਈ ਓਏ।
ਇਹ ਸੂਈ ਆ ਬਾਈ, 2 ਘੰਟੇ ਹੋ ਗਏ ਵੱਛੀ ਦਿੱਤੀ ਆ।
ਅੱਛਾ,
ਇਹ ਅੰਦਰ ਜਿੰਨੀਆਂ ਖੜੀਆਂ ਸਾਰੀਆਂ ਸੂਈਆਂ ਬਾਈ।
ਠੀਕ ਹੈ ਗੱਲ ਤੇਰੀ। ਇਹਦਾ ਜਿਹੜੀ ਕਾਲੀ ਦਾ ਰੇਟ ਕਿੰਨਾ ਸੀ ਸੱਚੋ ਕਾਲੀ ਦਾ?
ਉਹ ਕਾਲੀ ਜੇ ਬਾਈ ਗਾਹਕ ਦੂਰੋਂ ਆਊਗਾ 75 ਦੀ ਦੇਣੀ ਹੈ, 1000 2000 72,000 ਤੱਕ ਛੱਡ ਦਾਂਗੇ ਜੱਸ ਨੂੰ।
ਜੱਸ ਨੂੰ।
ਹਾਂ,
ਠੀਕ ਆ। ਤੇ ਆਹ ਕਿੰਨੇ ਦੀ ਹੈ ਜਮਾ? ਹਾਂ ਨਾ ਲੈ ਵੀ ਇਹ ਵੀ ਗਾਂ ਆਪਾਂ ਖੜੀ ਕਰ ਲਈ ਫੌਜੀ ਸਾਹਿਬ ਹਨਾ। ਮੈਂ ਕਿਹਾ ਵੀ ਅੱਛਾ ਠੀਕ ਹੈ
ਇਹ ਅੱਜ 2 ਘੰਟੇ ਹੋ ਗਏ ਬਾਈ ਸੂਈ ਨੂੰ, ਵੱਛੀ ਮਗਰ ਹੈ, ਜੇਰ ਪੈ ਰਹੀ ਹੈ, 2 ਘੰਟੇ ਤੱਕ ਜੇਰ ਪੈ ਜਾਊਗਾ।
ਠੀਕ ਹੈ। ਇਹ ਮਾੜੀ ਜੀ ਨਾ ਇਧਰੋਂ ਮੋੜੀ ਬੱਗਾ ਮਾੜਾ ਜਿਹਾ ਪਿੱਛੋਂ ਫੌਜੀ ਸਾਹਿਬ, ਚੱਲ ਆਪਾਂ ਮਾੜਾ ਜਿਹਾ ਹੋਰ ਕਰ ਲਈਏ ਵੀ ਮਗਰ ਵੀ ਵੱਛੀ ਹੈ ਹਨਾ ਇਹਦੇ।
ਜਾਂ ਕੋਈ ਤੋਰ ਮੜ ਤੋਰ। ਹਾਂ, ਮਗਰ ਵੀ ਵੱਛੀ ਹੈ ਬਾਈ।
ਅੱਛਾ ਠੀਕ ਆ। ਤੇ ਰੇਟ ਕਿੰਨਾ ਰਹੂ ਜਮਾ ਫਿਕਸ?
ਰੇਟ ਬਾਈ ਮੁੱਲ 75 ਕਰਾ ਲਓ, 70, 2 ਘੱਟ 3 ਘੱਟ 70 ਦੀ ਛੱਡ ਦੇ।
3 ਘੱਟ 70 ਦੀ।
ਪਰ ਨਹੀਂ ਦੁੱਧ ਬਾਈ ਯਾਰ 20 ਦੇ ਆਸ-ਪਾਸ ਪਾ ਦੂਗੀ, ਕਿਉਂ ਗਾਂ ਦਾ ਬਣਾਵਟ ਚੰਗੀ ਹੈ, ਥਾਂ ਲੇਵਾ ਚੰਗਾ ਹੈ, ਜਾਨਦਾਰ ਗਾਂ ਹੈ, ਵਧੀਆ ਤਲੀ ਵਾਲੀ ਗਾਂ ਜਿਵੇਂ ਆਪਾਂ ਕਹਿੰਦੇ।
ਦੁੱਧ ਕਿੰਨਾ ਕੁ ਵਾਧੂ ਹੋ ਜੀ? ਆ ਇੱਧਰ ਹੀ ਲੈ ਜਾ ਬਸ। ਅੱਛਾ ਲੈ ਨਹੀਂ ਗੱਲ ਪੱਕੀ ਹੈ ਤੇਰੀ। ਆਏ ਓਏ ਆਖਣਗੇ ਰੇਟ।
ਥਾਂ ਤੁਹਾਨੂੰ ਬਹੁਤ ਚੰਗਾ ਬੱਚੇ ਜ਼ਿਮੀਦਾਰ ਦੇ, ਆਪਣੇ ਜ਼ਿਮੀਦਾਰ ਦੇ ਹੱਕ ਨੂੰ ਵਧੀਆ ਗਾਂ ਇਹ, ਦੁੱਧ 18-20 ਕਿਲੋ ਆਰਾਮ ਨਾਲ ਦੇਈ ਜਾਓ।
ਠੀਕ ਹੈ ਗੱਲ ਤੇਰੀ।
67,000 ਦੀ ਛੱਡ ਦਿਆਂ ਜੈਸ ਨੋ ਬਈ ਯਾਰ।
67,000 ਦੀ।
ਹਾਂਜੀ, ਇਹ ਜਿਹੜੇ ਅੰਦਰ ਦੂਜੀਆਂ ਖੜੀਆਂ ਨੇ ਇਹ ਵੀ ਤਾਜ਼ੀਆਂ ਸੂਈਆਂ, ਕੋਈ 2 ਦਿਨ ਹੈ, ਕੋਈ 4 ਦਿਨ ਹੈ।
ਠੀਕ ਆ ਠੀਕ ਹੈ। ਮੈਨੂੰ ਐਂ ਦੱਸੀ, ਪਹਿਲਾਂ ਤਾਂ ਤੂੰ ਕਹਿੰਦਾ ਸੀ ਆਪਾਂ ਤਾਂ 4-5 ਕ ਦਿਖਾਵਾਂਗੇ ਯਾਰ, ਤੇ ਹੁਣ ਤੂੰ ਐਂ ਆਖੀ ਜਾਂਦਾ ਚੱਲ ਵੀ ਚੱਲ ਵੀ ਚੱਲ ਵੀ।
ਯਾਰ ਮਾਲ ਤਾਂ ਆਪਣਾ ਸਾਰਾ ਜਿਵੇਂ ਫਾਰਮ ਖੜਾ ਦਿਖਾਉਣ ਦਾ ਹੱਕ ਹੈ ਨਾ। ਇਹ ਰਾਤ ਸੂਈ, ਇਹਦੀ ਜੇਰ ਪੈ ਗਈ ਸਾਰੀ, ਬੱਚਾ ਮਗਰ ਇਹ ਦੇ ਦੂ 20 ਕਿਲੋ।
ਹਾਂ ਅੱਛਾ ਠੀਕ ਹੈ।
ਇਹ ਵੱਛੀ 15 ਕਿਲੋ ਵਾਲੀ ਹੈ,
ਇੱਕ ਮਿੰਟ ਇੱਕ ਮਿੰਟ ਫੌਜੀ ਸਾਹਿਬ, ਮਾੜੀ ਫਾਸਟ ਚੱਲੀ ਜਾਂਦਾ ਆ। ਮਾੜੀ ਮਾੜੀ ਜੀ ਇਹਨੂੰ ਗੇੜਾ ਫੇਰ ਦਵਾਈ। ਇਹਦੀ ਮੈਂ ਡਿਟੇਲ ਦੱਸੀ ਮਾੜੀ ਜੀ, ਕਿੰਨਵਾਂ ਸੂਆ ਇਹ?
ਬਾਹਰ ਕੱਢ ਦੇ। ਇਹ ਦੂਜਾ ਸੂਆ ਬਾਈ ਇਹਦਾ।
ਅੱਛਾ
ਇਹ ਥੋੜੀ ਜਿਹੀ ਫਿੱਕੀ ਤਾਂ ਹੈਗੀ ਹੈ, ਉਹ ਜਾਨਵਰ ਦੁੱਧ ਵਾਲਾ, ਦੁੱਧ ਦੇ ਦੂ 20-22 ਕਿਲੋ।
ਠੀਕ ਹੈ ਠੀਕ ਹੈ।
ਰਾਤ ਸੂਈ ਹੈ, ਜੇਰ ਇਹਦੀ ਪੈ ਗਈ।
ਜੇਰ ਪੈ ਗਈ ਹੈ।
ਹਾਂਜੀ,
ਠੀਕ ਹੈ ਗੱਲ। ਇਹ ਆ ਲੈ ਜਾ ਕਰਾਂ, ਇਹ ਲੈ ਆ ਦੇਖੋ ਕਰਾ ਹਨਾ, ਲੇਵਾ ਦਾ ਜ਼ਰੂਰ ਥੋੜਾ ਜਿਹਾ ਜੇ ਗੱਲ ਕਰਕੇ ਹਨਾ ਬਾਈ ਫੌਜੀ।
ਖੇਲ ਨਹੀਂ ਰਮਣ, ਉਹ ਟੁੱਟਮਾ ਲੇਵਾ ਨਹੀਂ ਕਹਿ ਸਕਦੇ ਇਹਨੂੰ, ਲੇਵਾ ਹੀ ਜ਼ਿਆਦਾ, ਫਿਟਨੈਸ ਲੇਵੇ ਦੀ ਵਧੀਆ, ਉਹ ਟੁੱਟਮਾ ਲੇਵਾ ਨਹੀਂ, ਲੇਵਾ ਥੋੜਾ ਜਿਹਾ ਮੈਂ ਆਪਾਂ ਵੱਡਾ ਲੇਵਾ ਹੁੰਦਾ।
ਅੱਛਾ,
ਉਹ ਦੂਜਾ ਸੂਆ ਰਾਤ ਸੂਈ ਹੈ, ਜੇਰ ਜੂਰ ਪੈ ਗਈ ਸਾਰੀ।
ਹਾਂ ਹਾਂ ਹਾਂ। ਅੱਛਾ, ਕੀ ਰੇਟ ਰਹੂ ਫੌਜੀ ਸਾਹਿਬ ਇਹਦਾ?
ਇਹ ਮੁੱਲ 75 ਹੈ ਬਈ, 70 ਲੈਣ ਦੇਣੀ ਆ।
70 ਲੈਣ ਦੇਣਾ।
ਹਾਂਜੀ, 70 ਤੱਕ ਬਾਈ।
ਕਿਤੋਂ ਫਿਰ ਰੇਟ ਮਿਲਣਗੇ ਇਹ ਜੇ ਕਿਤੇ ਹੋਰ
ਉਹ ਕਮੈਂਟ ਵਾਲਿਆਂ ਨੂੰ ਜਾਂ ਉਹਨਾਂ ਨੂੰ ਪਤਾ ਹੋਊ ਜਿਹੜੇ ਦੇਖ ਰਹੇ ਵੀਡੀਓ, ਪਰ ਰੇਟ ਆਪਾਂ ਕੋਈ ਅੱਜ ਤਾਂ ਵੀਡੀਓ ਤੇ ਮੂਹਰੇ ਨਵਾਂ ਸਾਲ ਆਉਂਦਾ ਜਾਂ ਉਹ ਕਰਕੇ ਵੀ 1000 2000 ਮਾਰਜਨ ਨਾਲ ਵੀ ਦੇ ਦਿਆਂ, ਆਪਾਂ ਨੂੰ ਕੋਈ ਜ਼ਿਆਦਾ ਉਹ ਨਹੀਂ ਹੈਗਾ।
ਹੈ? ਠੀਕ ਹੈ ਗੱਲ ਤੇਰੀ, ਠੀਕ ਹੈ। ਚਲੋ ਆਜੋ ਕਰਾਂ ਫਿਰ ਉਹ ਗਾਹਾਂ ਦਿਖਾ ਦਈਏ ਉਹ ਜਿਹੜੀ।
ਇਹ ਪਹਿਲਾਂ ਬੱਚੀ 10-12 ਕਿਲੋ ਦੁੱਧ ਦੇ ਦੂ ਤੇ ਉਹ 20 ਕਿਲੋ ਦੁੱਧ ਦੇ ਦੂ ਬੱਚੀ।
ਅੱਛਾ ਅੱਛਾ, ਕੀ ਰੇਟ ਰਹੂ ਪਹਿਲਣ ਦਾ ਇਹਦਾ?
ਇਹ ਚਾਰ ਦੰਦ ਹੈ, ਇਹ ਬੱਚੀ ਦੇ ਦੂ 17-18 ਕਿਲੋ।
ਇਹਦਾ ਦੱਸ ਮੈਨੂੰ ਇਹਦਾ।
ਇਹ 50 ਤੱਕ ਛੱਡ ਦਿਆਂਗੇ ਬਈ, 1000 2000 ਹੋਰ 45 ਦੀ ਛੱਡ ਦਿਆਂਗੇ।
45 ਚ, ਠੀਕ ਹੈ। ਤੇ ਉਹ ਜਿਹੜੀ ਸਾਹਮਣੇ ਕਾਲੀ ਖੜੀ ਹੈ?
ਉਹ 70 ਦੀ ਦੇ ਦਿਆਂਗੇ ਵੀਰੇ, ਇਹ 65 ਦੀ ਦੇ ਦਾਂਗੇ।
ਆਹ 65 ਦੀ।
ਹਾਂਜੀ,
ਆ ਜਾ ਫਿਰ ਕਰਾਂ ਉਹ ਬਾਹਰ ਉਧਰ ਮਾਰਨਾ ਕੈਮਰਾ।
ਉਧਰ ਤਾਂ ਛੋਟੀਆਂ ਨੇ ਬਈ, ਮਾਰਨਾ ਦਿਖਾ ਦੇ, ਦਿਖਾਉਣ ਦਾ
ਉਹ ਯਾਰ ਤੇਰੀ ਮੰਡੀ ਦਿਖਾ ਦੇਗੇ। ਇਹ ਆਹ ਦੇਖ ਲਓ, ਮੈਂ ਪਹਿਲਾਂ ਵੀ ਦਿਖਾਤੀ ਸੀ ਹਨਾ। ਠੀਕ ਹੈ। ਤੇ ਆ ਲਾਲ ਜੀ ਖੜੀ ਹੈ, ਮੈਨੂੰ ਇਹਦਾ ਭਾ ਭੰਤਾ ਯਾਰ।
ਇਹ ਜੱਗ ਉਧਰ। ਇਹ ਲਾਲ ਦੇ ਦੂ ਬਾਈ 24-25 ਕਿਲੋ ਦਾ, ਇਹ 70,000 ਦੀ ਦੇ ਦਾਂਗੇ।
ਅੱਛਾ, 24,
20 ਪਲੱਸ ਹੀ ਕੱਢੂਗੀ, ਹਜੇ ਪਏ ਆ ਗਾਂ ਦੇ 10 ਦਿਨ ਬਾਕੀ।
ਠੀਕ ਹੈ। ਲੈ ਵੀ ਆ ਉਰਲਾ ਥਣ ਜਾ ਕਿਵੇਂ ਆ ਇਹਦਾ?
ਇਹਦੇ ਪੰਜਵਾਂ ਥਣ ਬਾਈ ਨਾਲ ਮਾੜਾ ਜਿਹਾ, ਥਣ ਤਾਂ ਚਾਰ ਨੇ, ਉਹ ਪੰਜਵਾਂ ਨਾਲ ਹੈ।
ਅੱਛਾ, ਪੰਜਵਾਂ ਥਣ ਹੈ, ਮੈਂ ਤਾਂ ਆਖਿਆ ਕਿ। ਅੱਛਾ ਅੱਛਾ,
ਦੁੱਧ 20 ਪਲੱਸ ਹੀ ਦੇਊਗੀ, ਜਰਸੀ ਕ੍ਰਾਸ ਹੈ, ਜਾਨਦਾਰ ਝੋਲੀ ਝੋਲੀ ਵਾਲੀ ਵਧੀਆ
ਠੀਕ ਹੈ। ਇਹ ਲੈ ਜੇ ਰੇਟ ਹੋਏ ਇਹ ਜੇ ਤਾਂ ਜ਼ਰੂਰ ਦੱਸਿਓ ਕਿਤੇ ਹਨਾ।
ਚੰਗੀ ਗਾਂ ਹੈ, ਵਧੀਆ
ਇਹ ਆ ਦੇਖੋ, ਮੈਂ ਜ਼ੂਮ ਜਾ ਕਰਦਾ। ਇਹ ਆ ਦੇਖੋ ਗਾਂ ਦਾ ਲੇਵਾ ਦੇਖੋ, ਇਹ ਚੱਕੋ ਉੱਪਰ ਭਰਾਵਾ।
ਬਹੁਤ ਚੰਗੀ ਗਾਂ ਹੈ। ਇਹ 70,000 ਤੱਕ ਛੱਡ ਦਿਆਂਗੇ।
ਬਥੇਰਾ ਭੱਜ ਲਏ ਮੈਂ ਵੀ, ਮੈਂ ਕਿਹਾ ਵੀ ਦਿਖਾ ਦਈਏ ਕਿਤੇ ਆਪਾਂ ਵੀ ਜ਼ੂਮ ਜਾਮ ਕਰਕੇ ਹੈ।
70 ਦੀ 1000 ਦੇ ਮਾਨ 68,000 ਤੱਕ ਬਈ ਇਹ ਨੈਟ ਅਗਲੇ ਨੂੰ ਛੱਡ ਦਿਆਂਗੇ। ਦੁੱਧ 20-22 ਕਿਲੋ ਦੀ ਆਪਣੀ ਗਾਰੰਟੀ ਹੋ, 20-22 ਕਿਲੋ ਆਰਾਮ ਨਾਲ ਝੋਲੀ ਵਾਲੀ।
ਅੱਛਾ, 20-22 ਕਿਲੋ ਉਹ ਜਗਾ ਮੋੜਿਆ ਕਰਾਂ ਓਏ, ਬਾਹਲੀ ਲੰਮੀ ਹੋਈ।
ਬਾਕੀ ਬਸ ਬਾਈ ਮਾਰਿਆ ਕੈਮਰਾ, ਬਾਬਾ ਦੀ ਲੰਬੀ ਨਹੀਂ ਕਰਦੇ ਆਪਾਂ, ਬਸ ਆ ਕੈਮਰਾ ਮਾਰਦੇ।
ਹਾਂ,
ਇਹ ਕੋਈ ਜਿਵੇਂ ਕੋਈ ਕਿਸੇ ਨੇ 55 50 55 ਰੇਟ ਲਾਉਣਾ, ਔਰਲੀ ਬੱਚੀ ਦੇ ਦੂ 20 ਕਿਲੋ ਦੁੱਧ, ਇਹ 65 ਦੀ ਛੱਡ ਦਿਆਂਗੇ, ਪੁਰਾਣੀ ਬੱਚੀ 45 ਦੀ ਛੱਡ ਦਿਆਂਗੇ।
ਅੱਛਾ, ਇਹ ਕਿੰਨੇ ਚ? ਲੈ ਵੀ ਇੱਕ ਉਹ ਖੜੀ ਆ ਪਰੇ, ਉਹ ਬਾਈ ਕਹਿੰਦਾ 45 ਦੀ। ਬਾਕੀ ਆਜੋ। ਬਾਕੀ ਮੈਂ ਇਹ ਗੱਲ ਕਹਿਣਾ ਹੁੰਦਾ ਹਨਾ, ਜਿੰਨੀ ਕੁ ਆਪਾਂ ਵੀਡੀਓ ਬਣਾਉਂਦੇ ਹੁੰਦੇ ਆ ਵੀ ਫਾਰਮ ਦੇ ਉੱਤੇ ਆਇਓ, ਵਿਜ਼ਿਟ ਕਰਿਓ ਹਨਾ, ਵਿਜ਼ਿਟ ਕਰਕੇ ਸਾਰੀਆਂ ਚੀਜ਼ਾਂ ਆਪਦੀਆਂ ਦੇਖ ਪਰਖ ਕੇ।
ਟੌਪ ਦੇ ਰਮਣ ਬਾਈ, ਟੌਪ ਦੇ ਪੀਸ ਨੇ ਅੱਜ ਆਪਣੇ ਕੋਲ, ਵੱਡੀਆਂ ਗਾਈਆਂ, ਜਿਵੇਂ ਆਮ ਪਿੰਡਾਂ 'ਚ ਡੇਢ ਡੇਢ ਦੋ ਮੰਗੀ ਜਾਂਦੇ ਆ, ਵਧੀਆ ਸਾਰੇ ਦੁੱਧ ਵਾਲੇ ਜਾਨਵਰ ਨੇ
ਅੱਛਾ, ਹਾਂ ਹਾਂ। ਭਾਈ ਸਾਹਿਬ, ਇੱਕ ਤਸੱਲੀ ਕਰਨ ਦਾ ਹੱਕ ਹੈ ਨਾ, ਫਾਰਮ ਤੇ ਆਓ
ਬਾਈ। ਜ਼ਰੂਰ ਕਰਨਾ, ਅਗਲੇ ਦੇ ਪੈਸੇ ਲਾਉਣਾ ਯਾਰ, ਤਸੱਲੀ ਕਰਨ ਦਾ ਹੱਕ।
ਹਨਾ, ਇੱਥੇ ਆਓ ਤੇ।
ਮੈਂ ਕਿਹਾ ਆਨਲਾਈਨ ਵੀ ਨਾ ਮੰਗਾਓ ਬਾਈ ਯਾਰ, ਆਨਲਾਈਨ ਕੀ ਪਤਾ ਕਿਹੋ ਜਿਹਾ ਮਾਲ ਭੇਜਦਾ, ਤੇਲ ਦਾ ਖਰਚਾ ਹੀ ਆ ਕੇ ਆਪਦੀ।
ਹਾਂ
ਜਿਹੜੀ ਹੁਣ ਮੇਰੇ ਕੋਲ ਦੋ ਗਾਈਆਂ ਸੇਲ ਹੋ ਗਈਆਂ, ਰੱਲੇ ਦਾ ਮੁੰਡਾ ਲੈ ਕੇ ਗਿਆ, 30 ਗਾਈਆਂ ਚੋਂ ਦੋ ਗਾਈਆਂ ਸਿਲੈਕਟ ਕਰੀਆਂ, ਮੈਂ ਹੋ ਸਕਦਾ ਕਿਹੜੀ ਭੇਜ ਦਿੰਦਾ ਉਹਦੇ, ਪਰ ਆਪਦੇ ਫਾਰਮ ਜਾਵੇ, ਜਿਹੜੀ ਤਸੱਲੀ ਹੈ, ਜਿਹੜੇ ਦੋ ਚੰਗੇ ਲੱਗਦੇ ਆ, ਜੋ ਲੈਣੀ ਇੱਕ ਲੈਣੀ ਆ, 10 ਲੈਣੀ ਆ, 5, ਆਪਦਾ ਫਾਰਮ ਜਾ ਕੇ ਲੈ ਕੇ ਜਾ, ਆਨਲਾਈਨ ਨਾ ਮੰਗਾਵੇ ਮਾਲ, ਕੋਲ ਆ ਕੇ ਦੇਖ ਕੇ ਤਸੱਲੀ।
ਹਾਂ ਹਾਂ ਹਾਂ, ਸਹੀ ਗੱਲ ਹੈ, ਠੀਕ ਹੈ, ਸਹੀ ਗੱਲ ਹੈ ਬੰਦਾ ਨਹੀਂ, ਠੀਕ ਹੈ। ਤੇ
ਨਾਲੇ ਕੱਲ ਨੂੰ ਅਸੀਂ ਕਿਸੇ ਲਾਂਭੇ ਦੇ ਹੱਕਦਾਰ ਨਹੀਂ ਹੁੰਦੇ, ਅਗਲਾ ਦੋ ਦੇਖ ਕੇ ਥਣ ਚੈੱਕ ਕਰਕੇ ਲੈ ਆ ਸਕਦਾ।
ਹਾਂ, ਨਹੀਂ ਇਹ ਗੱਲ ਤੇਰੀ ਜਮਾ ਲੱਖ ਰੁਪਏ।
ਇਹ ਬਾਈ ਜਿਹੜੇ ਗਾਈਆਂ ਕੰਚ ਦੀ ਜੂੜੀ ਵਾਲਾ ਕੰਮ ਹੈ, ਜੇ ਆਨਲਾਈਨ ਭੇਜਦੇ ਕੋਈ ਗਲਤ ਹੁੰਦੇ, ਅਗਲਾ ਕਹਿੰਦਾ ਜਾਣ ਕੇ ਗਲਤ, ਰਾਹ 'ਚ ਵੀ ਕੁਝ ਹੋ ਸਕਦਾ ਇਹਨਾਂ ਨੂੰ, ਮਟੈਟਸ ਵੀ ਹੋ ਸਕਦੀ, ਵੀ ਆਪਦਾ ਫਾਰਮ ਜਾ ਕੇ ਚੈੱਕ ਕਰਕੇ ਲੈ ਕੇ।
ਅੱਛਾ, ਰਾਹ 'ਚ ਵੀ ਹੋ ਸਕਦਾ। ਠੀਕ ਹੈ। ਤੇ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ।
ਤੇ ਲੈ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਨਾ ਅੱਜ ਫੌਜੀ ਸਾਹਿਬ ਦੀ ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ।